This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ ਮੇਰਾ ਇੱਡੇ ਮਹਿੰਗੇ।
Punjabi singer sunanda sharma ਦਾ ਹੋਇਆ ਵੱਡਾ ਨੁਕਸਾਨ। ਤੁਹਾਨੂੰ ਦੱਸ ਦਈਏ ਕਿ sunanda sharma ਇੰਨੀ ਦਿਨੀ ਲੰਡਨ ਦੇ ਵਿੱਚ ਨੇ ਤੇ ਉਹ ਇੱਕ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਲਗਾ ਕੇ ਗਏ ਸਨ, ਜਿਸ ਦੇ ਵਿੱਚ ਉਹਨਾਂ ਦਾ ਕੀਮਤੀ ਸਮਾਨ ਜਿਵੇਂ ਕਿ ਮਹਿੰਗੀ ਕੀਮਤ ਦੇ ਪਰਸ ਜਿਹੜੇ ਸਨ ਉਹ ਵੀ ਵਿੱਚੇ ਰੱਖੇ ਹੋਏ ਸਨ। ਤੇ ਜਦੋਂ sunanda sharma ਆਪਣਾ ਕੰਮਕਾਰ ਨਿਬੇੜ ਕੇ ਵਾਪਸ ਆਉਂਦੇ ਨੇ ਆਪਣੀ ਗੱਡੀ ਦੇ ਕੋਲ, ਤਾਂ ਉਹ ਦੇਖਦੇ ਨੇ ਕਿ ਗੱਡੀ ਦੇ ਸਾਰੇ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ sunanda sharma ਦਾ ਕਹਿਣਾ ਹੈ ਕਿ ਮੇਰੇ ਦੋ ਬਹੁਤ ਹੀ ਵੱਡੀ ਕੀਮਤ ਦੇ ਮਹਿੰਗੇ ਪਰਸ ਇਸ ਗੱਡੀ ਦੇ ਵਿੱਚ ਪਏ ਸਨ, ਹੁਣ ਉਹ ਵੀ ਗਾਇਬ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ sunanda sharma ਦੇ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ ਹੈ ਇਸ ਭੰਨਤੋੜ ਨੂੰ ਲੈ ਕੇ ਕਿ ਕਿਸ ਨੇ ਇਹ ਭੰਨਤੋੜ ਕੀਤੀ ਹੈ। sunanda sharma ਨੇ ਸਿਰਫ ਹੱਸਦੇ ਹੋਏ ਕੁਝ ਕੁ ਗਾਲਾਂ ਕੱਢੀਆਂ ਨੇ ਭੰਨਤੋੜ ਕਰਨ ਵਾਲਿਆਂ ਨੂੰ। ਤੁਹਾਨੂੰ ਦਿਖਾਉਂਦੇ ਆ ਪੂਰਾ ਵੀਡੀਓ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਔਰ ਇਸ ਵੀਡੀਓ ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ LV ਦੇ ਦੋ bag, attache and hand bag gone. ਤੇ ਹਾਏ ਹਾਏ ਮਰ ਜਾਣੇ ਸੀ ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰੇਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ ਦੇਖਣਾ ਇੱਧਰ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆਂ ਦਾ। Everything is gone.